ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰ ਸੋਹ ਘੁਰ ਸਹੁ ਚਟੀਐ। ਤੁਧ ਡਿਠੇ ਸੱਚੇ ਪਾਤਿਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਿਸ਼ਾਹ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਬਸੰਤ ਹਿੰਡੋਲ ਮਹੱਲਾ ਨਾਵਾ। ਸਾਧੋ ਇਹ ਤਨ ਮਿਥਿਆ ਜਾਣੋ, ਯਾ ਭੀਤਰ ਜੋ ਰਾਮ ਬਸਤ ਹੈ, ਸੱਚ ਤਾਹੇ ਪਛਾਨੋ। ਸਾਧੋ ਇਹ ਤਨ ਮਿਥਿਆ ਜਾਣੋ, ਯਾ ਭੀਤਰ ਜੋ ਰਾਮ ਬਸਤ ਹੈ, ਸੱਚ ਤਾਹੇ ਪਛਾਨੋ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ, ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਏਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਜੋ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਮਾਰੂ ਰਾਗ ਦੀ ਕੱਲ ਸਮਾਪਤੀ ਹੋਈ ਸੀ। ਅੱਜ ਬਸੰਤ ਰਾਗ ਦੀ ਆਰੰਭਤਾ ਹੋਈ ਹੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਇਹ ਬਸੰਤ ਰਾਗ ਦੇ ਵਿੱਚ ਪੰਜ ਸ਼ਬਦ ਨੇ ਸਤਿਗੁਰੂ ਜੀਆਂ ਦੇ। ਸੋ ਪਹਿਲੇ ਸ਼ਬਦ ਦੀ ਆਰੰਭਤਾ ਹੋਈ ਹੈ। ਸਤਿਗੁਰੂ ਜੀ ਸੁਭ ਸਿੱਖਿਆ ਦੇ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਉਹ ਅਕਾਲ ਪੁਰਖ ਵਾਹਿਗੁਰੂ ਜੀ ਜੋ ਅਦਵੈਤ ਸਰੂਪ ਹੈ, ਸੁੱਤੇ ਸਿੱਧ ਪ੍ਰਕਾਸ਼ ਹੈ। ਕਿਸੇ ਦਾ ਪੈਦਾ ਕੀਤਾ ਹੋਇਆ ਨਹੀਂ, ਕਿਸੇ ਦਾ ਜਨਮਿਆ ਨਹੀਂ, ਕਿਸੇ ਦਾ ਥਾਪਿਆ ਨਹੀਂ, ਆਪਣੇ ਆਪ ਤੋਂ ਪੈਦਾ ਹੋਇਆ ਸੈਭੰ ਹੈ, ਜਿਸ ਦੇ ਜਿਹਾ ਦੂਸਰਾ ਕੋਈ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਜੀ ਕੇਵਲ ਤਾਂ ਕੇਵਲ ਇੱਕ ਹੀ ਹੈ, ਉਹ ਦੇ ਬਰਾਬਰ ਕੋਈ ਨਹੀਂ ਹੈ, ਉਹ ਦੇ ਤੁਲ ਕੋਈ ਨਹੀਂ ਹੈ। ਪਰਮੇਸ਼ਰ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੀ ਹੈ। ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਸਤਿਗੁਰ ਪ੍ਰਸਾਦ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਰਾਗ ਬਸੰਤ ਹਿੰਡੋਲ ਮਹੱਲਾ ਨਾਵਾ। ਰਾਗ ਇਹ ਬਸੰਤ ਰਾਗ ਹੈ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਗੁਰਬਾਣੀ। ਬਸੰਤ ਤੇ ਹੰਡੋਲ ਇਹ ਦੋਨੋਂ ਰਾਗ ਨੇ, ਬਸੰਤ ਵੀ ਹੈ, ਹੰਡੋਲ, ਦੋਨੋਂ ਰਾਗਾਂ ਦੇ ਵਿੱਚ ਇਹ ਸ਼ਬਦ ਜਿਹੜੇ ਸਤਿਗੁਰੂ ਜੀਆਂ ਨੇ ਉਚਾਰਨ ਕੀਤੇ ਨੇ। ਦੋਨਾਂ ਰਾਗਾਂ ਦੇ ਮਿਲਾਪ ਦੇ ਨਾਲ ਬਸੰਤ ਤੇ ਹੰਡੋਲ ਮਹੱਲਾ ਨਾਵਾਂ ਨਾਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ। ਸਾਧੋ ਇਹੋ ਤਨ ਮਿਥਿਆ ਜਾਣੋ। ਇਹ ਸਾਧੋ, ਇਹ ਸੰਤ ਜਨੋ, ਇਹ ਤਨ ਜਿਹੜਾ ਨਾ, ਇਹੋ ਤਨ ਮਿਥਿਆ ਜਾਣੋ। ਇਹ ਤਨ ਜਿਹੜਾ ਨਾ ਇਹ ਝੂਠਾ ਆ, ਇਹ ਮਿਥਿਆ ਨਾਸਵੰਤ ਆ। ਇਹ ਤਨ ਜਿਹੜਾ ਨਾ ਥਿਰ ਰਹਿਣ ਵਾਲਾ ਨਹੀਂ ਆ ਕਦੇ, ਇਹ ਨਾਸਵੰਤ ਆ। ਤਨ ਨੇ ਇੱਕ ਦਿਨ ਖਤਮ ਹੋ ਜਾਣਾ ਆ। ਤਨ ਜਿਹੜਾ ਆ, ਇਸ ਨੇ ਇਹਦੇ ਵਿੱਚੋਂ ਜਦੋਂ ਰੂਹ ਨਿਕਲ ਗਈ ਆ, ਜਦੋਂ ਸਵਾਸ ਨਿਕਲ ਗਏ ਇਹਦੇ ਵਿੱਚੋਂ, ਆਤਮਾ ਜਦੋਂ ਇਸ ਦੇ ਵਿੱਚੋਂ ਨਿਕਲ ਗਈ, ਇਹ ਮਿੱਟੀ ਦੀ ਢੇਰੀ ਆ। ਇਸ ਕਰਕੇ ਇਹ ਜਿਹੜਾ ਆ ਇਸ ਨੂੰ ਅਸਥਿਰ ਨਹੀਂ ਮੰਨਣਾ ਚਾਹੀਦਾ। ਇਹ ਤਨ ਜਿਹੜਾ ਨਾ, ਪਾਤਸ਼ਾਹ ਕਹਿੰਦੇ ਸਾਧੋ, ਇਹ ਸੰਤ ਜਨੋ, ਇਹੋ ਤਨ ਮਿਥਿਆ ਜਾਣੋ। ਇਹ ਮਿਥਿਆ ਝੂਠਾ ਆ, ਇਹ ਨਾਸਵੰਤ ਆ। ਇਸ ਤਨ ਨੂੰ ਜਿਹੜਾ ਹੈ ਨਾਸਵੰਤ ਜਾਣਨਾ ਕਰੋ, ਨਾਸਵੰਤ ਸਮਝੋ। ਯਾ ਭੀਤਰ ਜੋ ਰਾਮ ਬਸਤ ਹੈ, ਸੱਚ ਤਾਹੇ ਪਛਾਨੋ। ਜਾਂ ਭੀਤਰ ਇਸ ਸਰੀਰ ਦੇ ਵਿੱਚ ਜਿਹੜਾ ਪਾਤਸ਼ਾਹ ਫਰਮਾਨ ਕਰਦੇ, ਸਰੀਰ ਦੇ ਵਿੱਚ ਜਿਹੜਾ ਪਦਾਰਥ ਵਸ ਰਿਹਾ ਨਾ, ਉਸ ਨੂੰ ਸਦਾ ਕਾਇਮ ਰਹਿਣ ਵਾਲਾ ਜਾਣੋ। ਜਾਂ ਭੀਤਰ ਇਸ ਸਰੀਰ ਦੇ ਵਿੱਚ ਜੋ ਇਸ ਦੇ ਆਤਮਾ ਨਾ, ਅੰਦਰ ਇਹਦੇ ਆਤਮਾ, ਉਹ ਰਾਮ ਬਸਤ ਹੈ, ਸਾਚੋ ਤਾਹੀ ਪਛਾਨੋ। ਜਿਹੜੀ ਅੰਦਰ ਵਸ ਰਹੀ ਹੈ, ਜਿਹੜੀ ਇਹ ਬੁਲਾ ਰਹੀ ਹੈ, ਸਾਰਾ ਕੁਝ ਕਰਾ ਰਹੀ ਹੈ ਨਾ ਆਤਮਾ, ਉਹ ਜਿਹੜੀ ਹੈ ਉਹ ਅਸਤਰ ਆ, ਸਰੀਰ ਨਾਸਵੰਦ ਆ, ਆਤਮਾ ਨਹੀਂ ਕਦੇ ਮਰਦੀ। ਜਿਹੜੀ ਆਤਮਾ ਹੁੰਦੀ ਆ ਨਾ, ਉਹ ਨਹੀਂ ਕਦੇ ਮਰਦੀ। ਇਹ ਸਰੀਰ ਚੋਂ ਨਿਕਲ ਗਈ ਹੈ, ਪਰਮੇਸ਼ਰ ਦੇ ਹੁਕਮ ਅਨੁਸਾਰ ਉਹਨੂੰ ਕੋਈ ਹੋਰ ਸਰੀਰ ਮਿਲ ਜਾਵੇਗਾ। ਆਤਮਾ ਉਹੀ ਰਹਿੰਦੀ ਹੈ, ਇਹ ਸਰੀਰ ਬਦਲ ਜਾਂਦੇ ਨੇ, ਆਤਮਾ ਨਹੀਂ ਕਦੇ ਮਰਦੀ। ਆਤਮਾ ਨੇ ਜਿਹੜਾ ਆ ਪਰਮੇਸ਼ਰ ਦੇ ਦਰ ਘਰ ਤੇ ਜਾਣਾ, ਉੱਥੇ ਲੇਖਾ ਜੋਖਾ ਹੋਣਾ, ਉਹਨੂੰ ਸਰੀਰ ਮਿਲਣਾ ਜਾਂ ਕੀ ਹੋਣਾ।
ਕਿਹੜਾ ਸਰੀਰ ਮਿਲਣਾ ਉਸ ਨੂੰ? ਇਹ ਅੰਦਰ ਦੀ ਆਤਮਾ ਜਿਹੜੀ ਹੈ ਨਾ, ਜਿਹੜੀ ਅੰਦਰ ਰੂਹ ਜਿਹਨੂੰ ਕਹਿ ਦਿੰਦੇ ਆ, ਆਤਮਾ ਜਿਹਨੂੰ ਕਹਿ ਦਿੰਦੇ ਆ, ਜਿਹੜੀ ਆ ਬੁਲਾ ਰਹੀ ਹੈ, ਸੱਜ ਕਰਾ ਰਹੀ ਹੈ ਸਰੀਰ ਤੋਂ, ਇਹ ਨਹੀਂ ਮਰਦੀ। ਸਰੀਰ ਨਾਸਵੰਦ ਆ, ਪਾਤਸ਼ਾਹ ਕਹਿੰਦੇ, ਜੋ ਅੰਦਰ ਵਸ ਰਿਹਾ ਆ ਉਹ ਨਹੀਂ ਕਦੇ ਮਰਦਾ। ਜਾ ਭੀਤਰ ਜੋ ਰਾਮ ਬਸਤ ਹੈ, ਸਾਚੋ ਤਾਹਿ ਪਛਾਨੋ। ਤੇ ਜਿਸ ਦੇ ਹਿਰਦੇ ਦੇ ਅੰਦਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਵਾਸਾ ਹੋ ਗਿਆ ਨਾ, ਉਸ ਨੂੰ ਵੀ ਸੱਚਾ ਆ। ਝੂਠਾ ਹੁੰਦਾ ਆ, ਝੂਠਾ ਮਿਥਿਆ ਕਹਿੰਦੇ, ਝੂਠਾ ਨਾਸਵੰਤ, ਸੱਚਾ ਉਹਨੂੰ ਕਹਿੰਦੇ ਆ ਜਿਹੜਾ ਨਾਸਵੰਦ ਨਾ ਹੋਵੇ, ਜਿਹੜਾ ਕਦੇ ਖਤਮ ਨਾ ਹੋਵੇ, ਉਹ ਸੱਚਾ ਆ। ਸੱਚ ਕਦੇ ਖਤਮ ਨਹੀਂ ਹੁੰਦਾ, ਝੂਠ ਦੀ ਬਹੁਤੀ ਉਮਰ ਨਹੀਂ ਹੁੰਦੀ। ਇਸ ਕਰਕੇ ਸੱਚਾ ਉਹਨੂੰ ਕਿਹਾ ਗਿਆ ਜਿਹੜਾ ਨਾਸਵੰਦ ਨਹੀਂ ਹੈ, ਜਿਹੜਾ ਅਸਥਿਰ ਆ। ਤੇ ਪਾਤਸ਼ਾਹ ਕਹਿੰਦੇ ਜਿਹਦੇ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਵਾਸਾ ਆ ਨਾ, ਸਤਿਗੁਰੂ ਜੀ ਗੁਰਬਾਣੀ ਅੰਦਰ ਵੀ ਫਰਮਾਨ ਕਰਦੇ ਹਨ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁਨਜਨ ਸੇਵਾ। ਤੇ ਪਾਤਸ਼ਾਹ ਕਹਿੰਦੇ ਫਿਰ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਾਇਆ ਨਾ, ਉਹ ਸਦਾ ਹੀ ਜਿਉਂਦੇ ਨੇ। ਆਖੋ ਸਤਨਾਮ। ਉਹ ਸਦਾ ਹੀ ਜਿਉਂਦੇ ਨੇ। ਤਨ ਤੇ ਭਾਵੇਂ ਬਿਨਸਣ ਹਾਰੇ ਤੇ ਬਿਨਸੀ ਜਾਣਾ ਆ, ਪਰ ਉਹਨਾਂ ਦਾ ਨਾਮ ਰਹਿੰਦਾ ਆ। ਯਾ ਭੀਤਰ ਜੋ ਰਾਮ ਬਸਤ ਹੈ, ਸਾਚੋ ਤਾਹੇ ਪਛਾਨੋ। ਇਹਦੇ ਹਿਰਦੇ, ਇਹਦਾ ਅੰਦਰ ਰੂਹ ਜਿਹੜੀ ਵਸ ਰਹੀ ਹੈ ਨਾ, ਉਸ ਨੂੰ ਸੱਚਾ ਜਾਣੋ ਕਾ ਭਾਵ ਕਿ ਉਹ ਜਿਹੜਾ ਹੈ ਨਾ, ਉਹ ਖਤਮ ਹੋਣ ਵਾਲਾ ਨਹੀਂ। ਸਰੀਰ ਨਾਸਵੰਦ ਆ, ਸਰੀਰ ਖਤਮ ਹੋਣ ਵਾਲਾ ਆ। ਤੇ ਇਹਦੇ ਜਿਹੜਾ ਅੰਦਰ ਸਰੀਰ ਦੇ ਵਿੱਚ ਜਿਹੜਾ ਪਦਾਰਥ ਵਸ ਰਿਹਾ, ਸਿਰਫ ਉਸ ਨੂੰ ਸਦਾ ਕਾਇਮ ਰਹਿਣ ਵਾਲਾ ਜਾਣੋ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਇਹੋ ਜੱਗ ਹੈ ਸੰਪਤ ਸੁਪਨੇ ਕੀ, ਦੇਖ ਕਹਾ ਐ ਡਾਨੋ। ਪਾਤਸ਼ਾਹ ਕਹਿੰਦੇ ਇਹ ਜੱਗ ਜਿਹੜਾ ਨਾ, ਸੁਪਨੇ ਦੇ ਵਿੱਚ ਹੁਣ ਕਿਸੇ ਨੂੰ ਸੁਪਨੇ ਦੇ ਵਿੱਚ ਬੜੀ ਸੰਪਤੀ ਮਿਲ ਜਾਵੇ, ਬੜੇ ਪਦਾਰਥ ਮਿਲ ਜਾਣ, ਧਨ ਦੌਲਤ ਮਿਲ ਜਾਵੇ, ਤੇ ਜਦੋਂ ਜਾਗ ਖੁੱਲ੍ਹਦੀ ਹੈ ਤੇ ਫਿਰ ਬੰਦਾ ਕੀ ਕਹਿੰਦਾ, ਇਹ ਇੱਕ ਸੁਪਨਾ ਸੀਗਾ, ਇਹ ਸੱਚ ਨਹੀਂ ਸੀਗਾ, ਇੱਕ ਸੁਪਨਾ ਹੀ ਆ। ਤੇ ਜੇ ਬੰਦਾ ਸਵੇਰੇ ਉੱਠ ਕਰਕੇ ਉਸ ਧਨ ਦਾ ਹੰਕਾਰ ਕਰੀ ਜਾਵੇ, ਵੀ ਮੇਰੇ ਕੋਲ ਤੇ ਰਾਤੀ ਧਨ ਬੜਾ ਸੀ, ਸੁਪਨਾ ਆਇਆ ਸੀ, ਬੜੇ ਪਦਾਰਥ ਸੀ ਮੇਰੇ ਕੋਲ, ਬੜਾ ਸੋਨਾ ਚਾਂਦੀ, ਉਹਦਾ ਹੀ ਹੰਕਾਰ ਕਰੀ ਜਾਵੇ ਤੇ ਉਹਨੂੰ ਕੀ ਕਵੇਗਾ? ਦੂਸਰਾ ਬੰਦਾ ਕੀ ਕਵੇਗਾ ਵੀ ਤੂੰ ਮੂਰਖ ਆ, ਉਹ ਤੇ ਸੁਪਨਾ ਸੀਗਾ, ਉਹ ਤੇਰਾ ਥੋੜ੍ਹੀ ਸੀਗਾ। ਉਹ ਤੇ ਰਾਤ ਇਹਨੂੰ ਸੁਪਨਾ ਆਇਆ ਨਾ, ਸੁਪਨੇ ਦੇ ਵਿੱਚ ਧਨ ਦੌਲਤ ਜਾਇਦਾਦ ਧਨ ਪਦਾਰਥ ਬਹੁਤ ਮਿਲ ਗਏ ਸੁਪਨੇ ਦੇ ਵਿੱਚ, ਤੇ ਦਿਨੇ ਬੰਦਾ ਉਸੇ ਹੀ ਪਦਾਰਥਾਂ ਦਾ ਹੰਕਾਰ ਕਰੀ ਜਾਵੇ ਤੇ ਮੇਰੇ ਕੋਲ ਤੇ ਬੜੀ ਸੰਪਤੀ, ਮੇਰੇ ਕੋਲ ਤੇ ਬੜਾ ਧਨ ਦੌਲਤ, ਬੜਾ ਮੇਰੇ ਕੋਲ ਬੜਾ ਕੁਝ, ਤੇ ਉਹਨੂੰ ਕੀ ਕਵਾਂਗੇ? ਉਹਨੂੰ ਕਹੇਗੇ ਇਹ ਮੂਰਖ ਆ, ਸੁਪਨੇ 'ਚ ਮਿਲੀਆਂ ਵਸਤੂਆਂ ਦਾ ਹੰਕਾਰ ਕਰੀ ਜਾਂਦਾ। ਤੇ ਪਾਤਸ਼ਾਹ ਕਹਿੰਦੇ ਇਹ ਜੱਗ ਵੀ ਜਿਹੜਾ ਨਾ ਇਹ ਸੁਪਨੇ ਦੀ ਨਿਆਈ ਆ। ਇਹੋ ਜੱਗ ਹੈ ਸੰਪਤ ਸੁਪਨੇ ਕੀ। ਇਹ ਜੱਗ ਜਿਹੜਾ ਨਾ ਸੁਪਨੇ ਦੀ ਸੰਪਤੀ ਦੀ ਤਰ੍ਹਾਂ ਹੈ। ਦੇਖ ਕਹਾ ਐਡਾਨੋ, ਇਹਨੂੰ ਦੇਖ ਕਰਕੇ ਕਾਹਦੇ ਤੋਂ ਹੰਕਾਰ ਕਰਦਾ? ਆਖੋ ਸਤਨਾਮ। ਇਹਨੂੰ ਦੇਖ ਕਰਕੇ ਆਪ ਮੇਰੀ ਜਿਆਦਾਦ ਆ, ਆ ਗੱਡੀਆਂ ਮਹਿਲ ਮਾੜੀਆਂ ਦੇਖ ਕਰਕੇ ਬੰਦਾ ਹੰਕਾਰ ਕਰੀ ਜਾਂਦਾ ਨਾ। ਪਾਤਸ਼ਾਹ ਕਹਿੰਦੇ ਇਹ ਸੰਪਤ ਦੇਖ ਕਰਕੇ ਕਾਹਦੇ ਤੋਂ ਹੰਕਾਰ ਕਰੀ ਜਾ ਰਿਹਾ? ਇਹ ਤੇ ਇੱਕ ਸੁਪਨੇ ਦੀ ਨਿਆਈ ਆ, ਸੁਪਨੇ ਦੀ ਤਰ੍ਹਾਂ ਆ। ਸੁਪਨੇ 'ਚ ਮਿਲਿਆ ਧਨ ਪਦਾਰਥ, ਉਹਦਾ ਹੰਕਾਰ ਕਰੇ ਕੋਈ। ਇਸੇ ਤਰ੍ਹਾਂ ਤੂੰ ਇਹ ਜਗਤ ਦੇ ਵਿੱਚ ਸਾਰਾ ਕੁਝ ਦੇਖ ਕਰਕੇ ਇਹ ਮੇਰਾ ਮੇਰਾ ਕਹਿ ਕਰਕੇ ਇਹਦਾ ਪਾਤਸ਼ਾਹ ਕਹਿੰਦੇ ਹੰਕਾਰ ਕਰੀ ਜਾਂਦਾ ਹੈ। ਐਡਾਨੋ ਕਹਿੰਦੇ ਨੇ ਹੰਕਾਰ ਕਰਦਾ ਹੈ, ਆਕੜਦਾ ਹੈ। ਐਡਾਨੋ ਆਕੜਦਾ, ਹੰਕਾਰ ਕਰਦਾ ਵੀ ਆਹ ਮੇਰਾ ਆ। ਕਈ ਵਾਰ ਕਹਿ ਦਿੰਦੇ ਫਲਾਣੇ ਬੰਦੇ ਦੀ ਬੜੀ ਆਕੜ ਹੋ ਗਈ ਆ, ਉਹਦੇ ਕੋਲ ਪੈਸੇ ਚਾਰ ਆ ਗਏ ਨਾ ਜਾਂ ਕੋਈ ਪਦਾਰਥ ਮਿਲ ਗਏ ਨੇ ਉਹਨੂੰ ਚਾਰ ਕੁ, ਤੇ ਬੜਾ ਆਕੜਦਾ ਫਿਰਦਾ ਆ ਉਹ। ਤੇ ਪਾਤਸ਼ਾਹ ਕਹਿੰਦੇ ਇਹ ਸੁਪਨੇ ਦੀ ਨਿਆਈ ਹੈ। ਇਸ ਜਗਤ ਨੂੰ ਦੇਖ ਕਰਕੇ, ਜੱਗ ਨੂੰ ਦੇਖ ਕਰਕੇ ਨਾ, ਇਹ ਸੰਪਤੀ ਦੇਖ ਕਰਕੇ ਐਵੇਂ ਕਾਹਦੇ ਤੋਂ ਦੇਖ ਕਹਾ ਐਡਾਨੋ, ਕਾਹਦੇ ਤੋਂ ਹੰਕਾਰ ਕਰਦਾ ਹੈ। ਸੰਗ ਤਿਹਾਰੋ ਕਛੂ ਨ ਚਾਲੈ, ਤਾਹੇ ਕਹਾ ਲਪਟਾਨੋ। ਪਾਤਸ਼ਾਹ ਕਹਿੰਦੇ ਇਹ ਸਾਰਾ ਕੁਝ ਜੋ ਤੂੰ ਬਣਾਇਆ ਨਾ, ਧਨ ਪਦਾਰਥ ਮਹਿਲ ਮਾੜੀਆਂ ਗੱਡੀਆਂ, ਸਾਰਾ ਕੁਝ ਤੇਰੀ ਸੰਪਤੀ ਜਿਹੜੀ ਨਾ, ਸੰਗ ਤਿਹਾਰੋ ਕਛੂ ਨਾ ਚਾਲੈ, ਇਹਦੇ ਵਿੱਚੋਂ ਤੇਰੇ ਨਾਲ ਤੇਰੇ ਸੰਗ ਕਿਸੇ ਨੇ ਨਹੀਂ ਜਾਣਾ। ਸੰਗ ਤਿਹਾਰੈ ਕਛੂ ਨਾ ਚਾਲੈ, ਕੁਝ ਵੀ ਨਹੀਂ ਤੇਰੇ ਨਾਲ ਚੱਲਣ ਵਾਲਾ ਜਾਣਾ ਕਿਸੇ ਨੇ ਨਾਲ।
ਜਿੰਨੀਆਂ ਮਰਜ਼ੀ ਮਹਿਲ ਮਾੜੀਆਂ ਗੱਡੀਆਂ ਮੋਟਰਾਂ ਜੋ ਮਰਜ਼ੀ ਕੋਲ ਹੋਵੇ, ਹਾਂ ਕੁਛ ਨਹੀਂ ਨਾਲ ਜਾਣ ਵਾਲਾ। ਸੰਗ ਤਿਹਾਰੋ ਕਛੂ ਨਾ ਚੱਲੈ, ਇਸ ਦੇ ਵਿੱਚੋਂ ਕੁਝ ਵੀ ਤੇਰੇ ਨਾਲ ਜਾਣ ਵਾਲਾ ਨਹੀਂ। ਤੇ ਪਾਤਸ਼ਾਹ ਕਹਿੰਦੇ ਤਾਹੇ ਕਹਾ ਲਪਟਾਨੋ, ਤੇ ਕਾਹਦੇ ਤੋਂ ਇਹਦੇ ਨਾਲ ਚੰਬੜਿਆ ਹੋਇਆ, ਇਹਨਾਂ ਧਨ ਪਦਾਰਥਾਂ ਦੇ ਨਾਲ ਕਾਹਦੇ ਤੋਂ ਫਿਰ ਇਹਦੇ ਨਾਲ ਚੰਬੜਿਆ ਫਿਰਦਾ ਆ, ਇਹ ਤੇ ਤੇਰੇ ਨਾਲ ਜਾਣ ਵਾਲਾ ਹੀ ਨਹੀਂ। ਇਹ ਸਾਰੀ ਸੰਪਤੀ ਧਨ ਦੌਲਤ ਮਹਿਲ ਮਾੜੀਆਂ ਕੁਝ ਵੀ ਤੇਰੇ ਨਾਲ ਜਾਣ ਵਾਲਾ ਨਹੀਂ, ਕਾਹਦੇ ਤੋਂ ਇਸ ਦੇ ਨਾਲ ਚੰਬੜਿਆ ਫਿਰਦਾ ਹੈ। ਉਸਤਤ ਨਿੰਦਾ ਦੋ ਪਰ ਹਰ, ਹਰ ਕੀਰਤ ਉਰ ਆਨੋ। ਪਾਤਸ਼ਾਹ ਕਹਿੰਦੇ ਉਸਤਤ ਤੇ ਨਿੰਦਾ ਦੋ ਛੱਡ ਦੇ। ਕਿਸੇ ਦੀ ਐਵੇਂ ਕਿਸੇ ਨੂੰ ਤਗੜਾ ਦੇਖ ਕਰਕੇ ਨਾ ਉਹਦੀ ਉਸਤਤ ਕਰੀ ਜਾਣੀ, ਕਿਸੇ ਲੀਡਰ ਦੀ ਉਸਤਤ ਕਰੀ ਜਾਣੀ, ਕੋਈ ਤਗੜੇ ਬੰਦੇ ਨੂੰ ਦੇਖ ਕਰਕੇ ਐਵੇਂ ਉਹਦੀਆਂ ਸਿਫਤਾਂ ਝੂਠੀਆਂ ਹੀ ਸਿਫਤਾਂ ਕਰੀ ਜਾਣੀਆਂ, ਮਾੜੇ ਨੂੰ ਵੀ ਚੰਗਾ ਹੀ ਕਹੀ ਜਾਣਾ, ਇਹ ਮੇਰੇ ਤੇ ਖੁਸ਼ ਹੋ ਜਾਊਗਾ। ਬੰਦਿਆਂ ਨੂੰ ਖੁਸ਼ ਕਰਨ ਵਾਸਤੇ ਨਾ, ਬੰਦੇ ਨੂੰ ਖੁਸ਼ ਕਰਨ ਵਾਸਤੇ ਉਹਦੀਆਂ ਚਾਪਲੂਸੀਆਂ ਕਰੀ ਜਾਣਗੇ ਕਈ, ਐਵੇਂ ਉਸਤਤ ਕਰੀ ਜਾਣਗੇ, ਇਹਦੀ ਉਸਤਤਾਂ ਕਰੀ ਜਾਣੀਆਂ ਵੀ ਇਹਨੂੰ ਖੁਸ਼ ਕਰ ਲਈਏ। ਤੇ ਫਿਰ ਕਈਆਂ ਦਾ ਇਹ ਸੁਭਾਅ ਨਿੰਦਿਆ ਕਰੀ ਜਾਣੀ, ਚੰਗੇ ਨੂੰ ਵੀ ਮਾੜਾ ਕਹੀ ਜਾਣਾ, ਈਰਖਾ ਵਸ ਹੋ ਕਰਕੇ ਉਹਦੀ ਨਿੰਦਿਆ ਹੀ ਕਰੀ ਜਾਣੀ, ਸਾਰਾ ਦਿਨ ਨਿੰਦਿਆ ਕਰਨ 'ਚ ਹੀ ਲੰਘਾ ਲੈਂਦਾ। ਪਾਤਸ਼ਾਹ ਕਹਿੰਦੇ ਦੋਨੋਂ ਹੀ ਛੱਡ ਦੇ। ਉਸਤਤ ਐਵੇਂ ਕਿਸੇ ਦੀ ਉਸਤਤ ਕਰਨੀ ਜਿਹੜੀ ਹੈ ਨਾ, ਐਵੇਂ ਉਸਤਤ ਕਰੀ ਜਾਣੀ ਕਿਸੇ ਦੀ, ਇਹ ਵੀ ਛੱਡ ਦੇ। ਚਾਪਲੂਸੀ ਕਰਨੀ, ਨਿੰਦਾ ਨਿੰਦਾ ਕਰਨੀ, ਕਹਿੰਦੇ ਦੋ ਪਰ ਹਰ, ਦੋਨਾਂ ਨੂੰ ਤਿਆਗ ਦੇ, ਦੋਨਾਂ ਨੂੰ ਛੱਡ। ਜਿਹੜਾ ਆ ਪਾਤਸ਼ਾਹ ਕਹਿੰਦੇ ਇਹਨਾਂ ਨੂੰ ਦੋਨਾਂ ਨੂੰ ਛੱਡਣਾ ਕਰ, ਇਹ ਦੋਨੋਂ ਛੱਡ, ਕਿਸੇ ਦੀ ਖੁਸ਼ਾਮਦ ਕਿਸੇ ਦੀ ਨਿੰਦਿਆ, ਇਹ ਦੋਵੇਂ ਹੀ ਕੰਮ ਛੱਡ ਦੇ। ਤੇ ਫਿਰ ਕੀ ਕਰ ਪਾਤਸ਼ਾਹ ਕਹਿੰਦੇ ਹਰ ਕੀਰਤ ਉਰ ਆਨੋ, ਉਹ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਕਰ, ਉਹਦੀ ਕੀਰਤੀ ਕਰ। ਕੀਰਤੀ ਕਰਨੀ ਆ, ਉਸਤਤ ਕਰਨੀ ਆ ਨਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਰ। ਲੋਕਾਂ ਦੀ ਉਸਤਤ ਕਰਨੀ, ਨਿੰਦਿਆ ਕਰਨੀ ਛੱਡ ਦੇ ਦੋਵੇਂ ਕੰਮ, ਸਿਰਫ ਪਰਮਾਤਮਾ ਦੀ ਸਿਫਤ ਸਲਾਹ ਆਪਣੇ ਹਿਰਦੇ ਦੇ ਵਿੱਚ ਵਸਾਉਣੀ ਕਰ। ਅਕਾਲ ਪੁਰਖ ਵਾਹਿਗੁਰੂ ਜੀ, ਹਰ ਕੀਰਤ ਉਰ ਆਨੋ, ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਕੀਰਤੀ ਭਾਵ ਕੀਰਤ ਸਿਫਤ ਸਲਾਹ ਉਰ ਹਿਰਦੇ ਵਿੱਚ ਆਨੋ ਲਿਆਏ ਵਸਾਓ, ਲਿਆਉਣਾ ਕਰੋ। ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਹਿਰਦੇ ਵਿੱਚ ਵਸਾ। ਲੋਕਾਂ ਦੀਆਂ ਚਾਪਲੂਸੀਆਂ ਕਰਨੀਆਂ, ਨਿੰਦਿਆ ਕਰਨੀ, ਇਹ ਪਾਤਸ਼ਾਹ ਕਹਿੰਦੇ ਦੋਨੋਂ ਕੰਮ ਛੱਡ ਦੇ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਕਰਿਆ ਕਰ।
ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ। ਅਖੀਰਲੀ ਪੰਕਤੀ ਵਿੱਚ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਹੇ ਦਾਸ ਨਾਨਕ, ਸਿਰਫ ਉਹ ਭਗਵਾਨ ਪੁਰਖ ਹੀ ਜਿਹੜਾ ਪਰਮੇਸ਼ਰ ਹੈ, ਸਲਾਹੁਣ ਯੋਗ ਹੈ, ਜਿਹੜਾ ਸਭ ਜੀਵਾਂ ਦੇ ਵਿੱਚ ਵਿਆਪਕ ਰਿਹਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਨਾ, ਜਨ ਨਾਨਕ ਸਭ ਹੀ ਮੈਂ ਪੂਰਨ, ਸਭ ਇਹਨਾਂ ਦੇ ਵਿੱਚ ਪੂਰਨ ਆ, ਸਭਨਾਂ ਦੇ ਵਿੱਚ ਵਿਆਪਕ ਰਿਹਾ ਅਕਾਲ ਪੁਰਖ, ਏਕ ਪੁਰਖ ਭਗਵਾਨੋ। ਏਕ ਪੁਰਖ ਅਕਾਲ ਪੁਰਖ ਵਾਹਿਗੁਰੂ ਜੀ ਕੇ ਭਗਵਾਨ ਪੁਰਖ ਜਿਹੜਾ ਨਾ, ਉਹ ਸਾਰਿਆਂ ਦੇ ਵਿੱਚ ਵਿਆਪਕ ਆ। ਉਸਤਤ ਉਹਦੀ ਕਰਿਆ ਕਰ, ਜਸ ਉਹਦਾ ਗਾਇਆ ਕਰ, ਦੁਨੀਆ ਦੇ ਜਸ ਗਾਉਣੇ ਛੱਡ ਦੇ। ਐਵੇਂ ਤਕੜਾ ਦੇਖ ਕਰਕੇ ਉਹਦਾ ਜਸ ਗਾਈ ਜਾਣਾ, ਕਦੀ ਉਹਦਾ ਕਦੀ ਉਹਦਾ। ਕਈ ਸਾਰੀ ਜ਼ਿੰਦਗੀ ਇੱਦਾਂ ਹੀ ਲੰਘਾ ਲੈਂਦੇ ਆ। ਕਦੀ ਕਿਸੇ ਲੀਡਰ ਦੀ ਉਸਤਤ ਕਰੀ ਜਾਣੀ, ਉਧਰੋਂ ਛੱਡ ਦਿੱਤਾ ਦੂਜੇ ਦੀ ਕਰੀ ਜਾਣੀ, ਫਿਰ ਪੰਜ ਸਾਲ ਦੂਜੇ ਦੀ ਲੰਘਾ ਤੇ, ਪੰਜ ਸਾਲ ਤੀਜੇ ਦੀ ਲੰਘਾ ਤੇ, ਸਾਰੀ ਜ਼ਿੰਦਗੀ ਇੱਦਾਂ ਹੀ ਲੰਘਾ ਲੈਂਦੇ ਆ ਤਗੜਿਆਂ ਬੰਦਿਆਂ ਦੀ ਉਸਤਤ ਕਰਦਿਆਂ ਕਰਦਿਆਂ। ਐ ਮਨੁੱਖ, ਐ ਪ੍ਰਾਣੀ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਕਰ, ਉਹਦੀ ਸਿਫਤ ਸਲਾਹ ਕਰ, ਤੇਰੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਲੋਕ ਤੇ ਪਰਲੋਕ ਆਪਣਾ ਦੋਨੋਂ ਹੀ ਸਵਾਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਕਰਕੇ, ਉਹਦਾ ਜਸ ਕਰਕੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ ਜੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਉਸਤਤ ਨਿੰਦਾ ਦੋ ਪਰ ਹਰ, ਹਰ ਕੀਰਤ ਉਰ ਆਨੋ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ।